ਤਸਵੀਰਾਂ ਥਾਣੇ ਥਰਮਲ ਦੀਆਂ, ਜਿੱਥੇ ਖੁਸ਼ੀਆਂ ਜ਼ਾਹਿਰ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਖੁਸ਼ੀਆਂ ਇੰਨੀਆਂ ਨੇ ਕਿਉਂਕਿ ਇਨੋਵਾ ਗੱਡੀ ਹੈ ਜਿਹੜੀ ਉਹ ਚੋਰੀ ਹੋ ਜਾਂਦੀ ਹੈ। ਏਸੀ ਰਿਪੇਅਰ ਕਰਨ ਵਾਲਿਆਂ ਤੇ ਆਰੋਪ ਪਾਉਂਦਾ ਹੈ ਤੇ ਪੰਜਾਬ ਪੁਲਿਸ ਵੱਲੋਂ ਉਪਰਾਲਾ ਕਰਦੇ ਹੋਏ ਟੀਮ ਗਠਿਤ ਕੀਤੀ ਜਾਂਦੀ ਹੈ ਤੇ ਟੀਮ ਜਦੋਂ ਗਠਿਤ ਕੀਤੀ ਜਾਂਦੀ ਹੈ, ਚੋਰ ਫੜੇ ਵੀ ਜਾਂਦੇ ਨੇ ਤੇ ਪਰਿਵਾਰ ਵੱਲੋਂ ਅੱਜ ਪੰਜਾਬ ਪੁਲਿਸ ਦਾ ਧੰਨਵਾਦ ਕੀਤਾ ਜਾਂਦਾ ਹੈ। ਧੰਨਵਾਦ ਕਿਸ ਤਰ੍ਹਾਂ ਕੀਤਾ ਜਾਂਦਾ ਹੈ, ਆਓ ਸੁਣੋ।
ਗੁਰੂ ਗੋਬਿੰਦ ਸਿੰਘ ਨਗਰ ਤੋਂ।
ਗੱਡੀ ਦਾ ਨੰਬਰ ਕੀ ਹੈ ਜੀ?
ਗੱਡੀ ਦਾ ਨੰਬਰ ਹੈ ਜੀ P B zero ਤਿੰਨ A F ਸਤੱਤਰ ਸੌ ਸਤਾਹਠ।
ਅੱਛਾ, ਚੋਰੀ ਕਿਸ ਤਰ੍ਹਾਂ ਚੋਰੀ ਹੋਈ ਜੀ ਤੁਹਾਨੂੰ?
ਚੋਰੀ ਜੀ ਮਤਲਬ ਵੀ ਸਾਡੀ ਨਾ ਅ, ਗੁ- ਚੋਰੀ ਦਾ ਜਦੋਂ ਸਾਨੂੰ ਪਤਾ ਲੱਗਿਆ ਵੀ ਸੀਸੀਟੀਵੀ ਫੁਟੇਜ 'ਚ ਉਹ ਚੋਰ ਆਇਆ ਹੈ ਜਿਵੇਂ ਉਹਨਾਂ ਕੋਲੇ ਆਪਦੀ ਚਾਬੀ ਹੋਵੇ ਜੀ।
ਹੂੰ ਅੱਛਾ।
ਉਹ ਬਾਅਦ 'ਚ ਅਸੀਂ ਪਤਾ ਕੀਤਾ ਜੀ, ਸਾਡੇ ਘਰੋਂ ਚਾਬੀ ਲੈ ਗਏ ਉਹ।
ਹੂੰ।
ਉਹ ਬੰਦੇ ਸੀ ਜੀ, ਏਸੀ ਦੀ ਸਰਵਿਸ ਕਰਨ ਆਏ ਸੀ ਜੀ।
ਅੱਛਾ।
ਉਹ ਕਿਤੇ ਦਿਖ ਗਈ ਉਹਨਾਂ ਨੂੰ ਚਾਬੀ ਤੇ ਉਹ ਚਾਬੀ ਚੱਕ ਕੇ ਲੈ ਗਏ ਜੀ। ਉਹ ਬਾਅਦ ਚ ਸੀਸੀਟੀਵੀ ਦੀ ਫੁਟੇਜ 'ਚ ਜਦੋਂ ਪੁਲਿਸ ਪਾਰਟੀ ਨੇ ਉਹ ਸਾਰੇ ਟਰੇਸ ਕੀਤੇ, ਉਹ ਉਹੀ ਬੰਦੇ ਸੀ ਜਿਹੜੇ ਘਰੇ ਸਰਵਿਸ ਕਰਨ ਆਏ ਸੀ।
ਏਸੀ
ਹੂੰ
ਉਹ ਉਹ ਦੋ ਬੰਦੇ, ਤਿੰਨ ਸੀ ਜੀ ਵੈਸੇ, ਮੌਕੇ ਤੇ ਦੋ ਆਉਂਦੇ ਰਹੇ ਜੀ।
ਕਿੰਨੇ ਬੰਦੇ ਸੀ? ਠੀਕ ਹੈ, ਜਿਹੜੇ ਗੱਡੀ ਚੋਰੀ ਕਰਨ ਵਾਲੇ।
ਗੱਡੀ ਚੋਰੀ ਕਰਨ ਆਏ ਸੀ। ਤੀਸਰਾ ਉਹਨਾਂ ਦਾ ਇੱਕ ਸਾਥੀ ਸੀ ਜਿਹੜਾ ਪਿੱਛੇ ਹੀ ਰਿਹਾ, ਉਹ ਮੋਟਰਸਾਈਕਲ ਤੇ ਸੀ, ਉਹ ਮੋਟਰਸਾਈਕਲ ਦੇ ਕੋਲ ਰਿਹਾ ਜੀ।
ਤਿੰਨੇ ਪਕੜੇ ਗਏ ਜੀ? ਗੱਡੀ ਮਿਲ ਗਈ ਸਹੀ ਸਲਾਮਤ?
ਨਹੀਂ, ਦੋ ਪਕੜੇ ਗਏ ਜੀ, ਗੱਡੀ ਸਹੀ ਸਲਾਮਤ ਮਿਲ ਗਈ ਜੀ। ਤੇ ਪੁਲਿਸ ਪਾਰਟੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਉਹਨਾਂ ਨੇ ਬਿਨਾਂ ਕਿਸੇ ਦੇਰੀ ਤੋਂ ਇਹਦਾ ਐਫ ਆਈ ਆਰ ਦਰਜ ਕੀਤੀ। ਐਫ ਆਈ ਆਰ ਦਰਜ ਕਰਨ ਦੇ ਸਾਰ ਹੀ ਥਾਣਾ ਥਰਮਲ ਦੇ ਇੰਚਾਰਜ ਤੇ ਨਾਲ ਉਹਨਾਂ ਦੇ ਅਰੁਣ ਜੀ, ਇਹਨਾਂ ਵੱਲੋਂ ਬਹੁਤ ਅਣਥੱਕ ਮਿਹਨਤ ਕੀਤੀ ਗਈ। ਉਸ ਤੋਂ ਬਾਅਦ ਇੱਕ ਇਹ ਸੰਜੀਵ ਜੀ, ਸੰਜੀਵ ਭੰਡਾਰੀ ਜੀ, ਉਹ ਵੀ ਆਪਦੀ ਟੀਮ ਨਾਲ ਲੱਗੇ ਰਹੇ। ਉਹਨਾਂ ਵੱਲੋਂ ਬਹੁਤ ਸਖਤ ਮਿਹਨਤ ਕਰੀ ਗਈ ਜੀ। ਸਖਤ ਮਿਹਨਤ ਤੋਂ ਬਾਅਦ ਮਤਲਬ ਉਹਨਾਂ ਦੀ ਡੈਡੀਕੇਸ਼ਨ ਇਸ ਕੰਮ ਪ੍ਰਤੀ ਇੰਨੀ ਸੀ ਜੀ, ਅਸੀਂ ਉਹਨਾਂ ਦਾ ਧੰਨਵਾਦ ਵੀ ਨਹੀਂ ਕਰ ਸਕਦੇ ਜੀ ਸਹੀ ਸ਼ਬਦਾਂ 'ਚ। ਤੇ ਉਹਨਾਂ ਵੱਲੋਂ ਇਹ ਸਾਰਾ ਕੰਮ ਕਰਨ ਤੋਂ ਬਾਅਦ ਮਿਤੀ ਗਿਆਰਾਂ ਤਰੀਕ ਨੂੰ ਇਹ ਗੱਡੀ ਲੱਭ ਲਈ ਗਈ ਜੀ।
ਕਿੰਨੇ ਦਿਨ ਚ ਲੱਭ ਲਈ ਸੀ?
ਇਹ ਆਲਮੋਸਟ ਸੱਤ ਅੱਠ ਦਿਨਾਂ 'ਚ ਗੱਡੀ ਮਿਲ ਗਈ ਸੀ ਜੀ ਵਾਪਸ। ਹਾਂਜੀ ਹਾਂਜੀ।
ਗੱਡੀ ਦੇਖ ਲਈ ਤੁਸੀਂ?
ਗੱਡੀ ਅਸੀਂ ਦੇਖ ਲਈ ਜੀ, ਬਿਲਕੁਲ ਠੀਕ ਹੈ ਜੀ, ਗੱਡੀ 'ਚ ਕੋਈ ਪ੍ਰੋਬਲਮ ਨਹੀਂ, ਸਿਰਫ ਨੇਮ ਨੰਬਰ ਪਲੇਟ ਬਦਲੀ ਹੋਈ ਸੀ ਜੀ।
ਬਿਲਕੁਲ ਠੀਕ ਹੈ।
ਹੋਰ ਗੱਡੀ 'ਚ ਕੋਈ ਕਿਸੇ ਕਿਸਮ ਦੀ ਛੇੜਛਾੜ ਨਹੀਂ ਕੀਤੀ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪੁਲਿਸ ਦੀ ਕਾਰਵਾਈ ਨੂੰ, ਜਿਸ ਤਰ੍ਹਾਂ ਇਹਨੇ ਦੀ?
ਪੁਲਿਸ ਦੀ ਕਾਰਵਾਈ ਦੀ ਅਸੀਂ ਤਾਂ ਜੀ ਹੈਰਾਨ ਆ ਵੀ ਐਡੀ ਮਿਹਨਤ, ਐਡੀ ਸਖਤ ਮਿਹਨਤ, ਐਡੀ ਇਮਾਨਦਾਰੀ ਨਾਲ ਮਿਹਨਤ ਪੁਲਿਸ ਵੱਲੋਂ ਕੀਤੀ ਗਈ ਤੇ ਐਡੇ ਛੋਟੇ ਸਮੇਂ ਦੇ ਵਿੱਚ ਗੱਡੀ ਰਿਕਵਰ ਕਰ ਲਈ।
तीन दिन तो हमारे घर किसी को भी अच्छा ही नहीं लगा, बट ना पुलिस ने ना बहुत ही फास्ट फॉरवर्डली काम किया है फर्स्ट डे से। मतलब सारी जगह से चेन बनाते बनाते उन्होंने काफ़ी जगह सर्च किया, उन्होंने बोला ये नहीं, ये नहीं, उन्होंने लास्ट एट लास्ट लाके हमारी गाड़ी ले आई।
लगता था आपको मिल
आप खुश हो पुलिस की?
बहुत।
लगता था मिल जाएगी गाड़ी क्योंकि चोरी
नहीं, हाँ, पुलिस जिस हिसाब से इन्वेस्टिगेशन कर रही थी तो लग रहा था कि मिल ही जाएगी।
अभी आप कैसा
I am a wife of owner of गाड़ी। तो मैं पंजाब पुलिस का बहुत बहुत धन्यवाद करती हूँ, बठिंडा पुलिस का, कि उन्होंने हमारे बहुत शॉर्ट पीरियड में हमारी गाड़ी फाइंड कर ली। Thank you, thank you Bathinda police.
ਜਿਹੜਾ ਟਰੇਸ ਕਰਨ ਦੇ ਲਈ ਕਿਉਂਕਿ
ਦੇਖੋ, ਗੱਲ ਹੈ, ਇਹਨਾਂ ਨੇ ਜਦੋਂ ਇਨਫੋਰਮੇਸ਼ਨ ਦਿੱਤੀ ਹੈ ਜੀ, ਉਸ ਤੋਂ ਬਾਅਦ ਅਰੁਣ ਜੀ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਸਰਦਾਰ ਸਰਬਜੀਤ ਸਿੰਘ ਨੇ ਸਾਨੂੰ ਇੰਸਟਰਕਸ਼ਨਾਂ ਦਿੱਤੀਆਂ ਜੀ।
ਹੂੰ ਹੂੰ
ਇੰਸਟਰਕਸ਼ਨਾਂ ਦੇਣ ਤੋਂ ਬਾਅਦ ਅਸੀਂ, ਮੇਰੀ ਟੀਮ ਤੇ ਥਾਣਾ ਥਰਮਲ ਦੀ ਟੀਮ, ਸੀਸੀਟੀਵੀ ਕੈਮਰੇ ਚੈੱਕ ਕਰਦੇ ਕਰਦੇ ਅਸੀਂ ਇਸ ਮੰਜ਼ਿਲ ਤੱਕ ਪਹੁੰਚ ਗਏ ਜੀ। ਜਦੋਂ ਮੰਜ਼ਿਲ ਤੱਕ ਪਹੁੰਚੇ, ਐਸਐਚਓ ਸਾਹਿਬ ਨੇ ਕਿਹਾ ਵੀ ਬਹੁਤ ਵਧੀਆ ਐਪਰੀਸ਼ੀਏਟ ਕੀਤਾ ਡੀਐਸਪੀ ਸਾਹਿਬ ਨੇ, ਮੈਡਮ ਐਸਐਸਪੀ ਸਾਹਿਬ ਨੇ ਐਪਰੀਸ਼ੀਏਟ ਕੀਤਾ ਸਾਨੂੰ ਕਿ ਚਲੋ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ।
ਹੂੰ ਹੂੰ ਜੀ।
ਇਹ ਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ, ਲੋਕਾਂ ਦੀ ਕੋਈ ਚੀਜ਼ ਮਿਲਦੀ ਹੈ ਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ। ਤੇ ਇਹਨਾਂ ਲੋਕ ਅੱਜ ਆਏ ਨੇ, ਇਹ ਸਾਨੂੰ ਬਕਾਇਦਾ ਇਹਨਾਂ ਨੇ ਫੋਨ ਕਰਕੇ ਬੁਲਾਇਆ। ਜਿੰਨੇ ਇਹਨਾਂ ਦਾ ਪਰਿਵਾਰ ਹੈ, ਪਰਿਵਾਰ ਪਹੁੰਚਿਆ ਇੱਥੇ ਥਾਣੇ ਥਰਮਲ ਜੀ, ਤੇ ਐਸਐਚਓ ਸਾਹਿਬ ਵੀ ਸਾਡੇ ਨਾਲ ਹੀ ਸੀਗੇ ਇੱਥੇ।
ਹੂੰ
ਤੇ ਵਧੀਆ, ਅਸੀਂ ਵੀ ਖੁਸ਼ੀ ਜ਼ਾਹਿਰ ਕਰਦੇ ਹਾਂ। ਅਸੀਂ ਵੀ ਕਹਿੰਦੇ ਕਿਸੇ ਚੀਜ਼ ਜੋ ਗੁੰਮ ਹੁੰਦੀ ਹੈ, ਉਹਨੂੰ ਅਸੀਂ ਲੱਭ ਕੇ ਦਈਏ। ਇਸ ਤਰ੍ਹਾਂ ਲੋਕ ਸਾਡੇ ਨਾਲ ਜੁੜੇ ਰਹਿਣ ਤੇ ਅਸੀਂ ਇਹਨਾਂ ਨਾਲ ਜੁੜੇ ਰਹੀਏ ਤੇ ਕ੍ਰਾਈਮ ਦਾ ਖਾਤਮਾ ਕਰਦੇ ਰਹੀਏ।
ਇਹਨਾਂ ਦਾ ਕੋਈ ਪਿੱਛੇ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਸਰ?
ਕਿਹੜੀ ਜਗ੍ਹਾ ਤੋਂ ਮਿਲੀ ਗੱਡੀ ਜੀ?
ਨਹੀਂ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਮੈਂ ਤੁਹਾਨੂੰ ਦੱਸਦਾ, ਤਫਤੀਸ਼ੀ ਅਫਸਰ ਹੀ ਦੱਸ ਸਕਦਾ ਜੀ।
ਹੂੰ ਹੂੰ ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਹੈ ਸਰ, ਜਦੋਂ ਇਸ ਤਰ੍ਹਾਂ ਲੋਕ ਐਪਰੀਸ਼ੀਏਟ ਕਰਨ ਆਉਂਦੇ
ਅਰੁਣਾ ਤਫਤੀਸ਼ੀ ਅਫਸਰ, ਹੌਲਦਾਰ ਅਰੁਣਾ ਹੈ ਥਾਣੇ ਦਾ।
ਵੀ।
ਨੇ, ਹੈ ਨਾ ਤੁਹਾਡੇ?
ਦੇਖੋ, ਖੁਸ਼ੀ ਤਾਂ ਹੁੰਦੀ ਹੈ ਜੀ।
ਹੂੰ
ਦੇਖੋ, ਪੁਲਿਸ ਕੰਮ ਵਧੀਆ ਕੰਮ ਕਰ ਰਹੀ ਹੈ ਤੇ ਇਹਨਾਂ ਦੇ ਤੁਸੀਂ ਮੂੰਹ ਤੇ ਸੁਣ ਰਹੇ ਹੋ ਜੀ ਬਾਊ ਜੀ ਦੇ, ਦੇਖੋ ਕਿੰਨਾ ਵਧੀਆ ਕਹਿ ਰਹੇ ਨੇ ਉਹ।
ਹੂੰ ਜੀ। ਹੂੰ
ਉਹਨਾਂ ਦਾ ਪੋਤੇ ਨੇ ਰੋਟੀ ਨਹੀਂ ਖਾਧੀ ਜੀ।
ਹੂੰ
ਦੇਖੋ ਕਿੱਡੀ ਵਧੀਆ ਵੱਡੀ ਗੱਲ ਹੈ ਜੀ।
ਹੂੰ।
ਤੇ ਦੇਖੋ, ਜੇ ਉਹ ਖੁਸ਼ ਹੈ ਤੇ ਅਸੀਂ ਆਪੇ ਖੁਸ਼ ਹਾਂ, ਸਾਡਾ ਲੋਕ ਖੁਸ਼ ਹੈ ਜੀ, ਅਸੀਂ ਆਪੇ ਖੁਸ਼ ਹਾਂ ਜੀ।
ਠੀਕ।